All India Fashion Designing and Manufacturing Association ਵੱਲੋਂ ਜੋ ਸਟੈਪ ਲਿੱਤਾ, ਬੜਾ ਵਧੀਆ। ਮੈਂ ਅੱਗੇ ਵੀ ਬੋਲਦਿਆਂ ਦੱਸਿਆ ਕਿ ਬੜਾ ਵੱਡਾ, ਦੇਖੋ, ਇੰਡਸਟਰੀਲਾਈਜੇਸ਼ਨ ਨੂੰ ਪ੍ਰਮੋਟ ਕਰਨਾ, ਲੁਧਿਆਣਾ ਵੈਸੇ ਹੀ ਇੰਡਸਟਰੀਅਲ ਸਿਟੀ ਹੈ, ਉਹਨੂੰ ਪ੍ਰਮੋਟ ਕਰ ਰਹੇ ਆ ਤੇ ਮੈਂ ਸਾਰੀ ਇਹਨਾਂ ਦੀ ਜਿੰਨੀ ਮੈਨੇਜਮੈਂਟ ਕਮੇਟੀ ਹੈ, ਧੰਨਵਾਦ ਕਰੂੰਗਾ। ਬਹੁਤ ਵੱਡਾ ਸਟੈਪ ਹੈ। ਦੇਖੋ, ਇੱਕ ਰੂਫ ਦੇ ਅੰਡਰ ਆਪਾਂ ਇੱਕ ਕਸਟਮਰ ਨੂੰ ਕਿੰਨੇ ਪ੍ਰੋਡਕਟਸ ਦੇ ਰਹੇ ਹਾਂ ਤੇ ਆਲ ਇੰਡੀਆ ਤੋਂ ਜਿਹਦੇ ਪਤਾ ਲੱਗਿਆ ਕਿ ਆਲ ਇੰਡੀਆ ਤੋਂ ਲੋਕ ਇੱਥੇ ਪ੍ਰੋਡਕਟਸ ਦੇਖਣ ਆ ਰਹੇ, ਖਰੀਦਣ ਆ ਰਹੇ ਆ ਤੇ ਇਹਨਾਂ ਦੀ ਦੇਖੋ ਖਰੀਦਦਾਰੀ ਵੀ ਵਧੇਗੀ, ਮਾਰਕੀਟ ਵੀ ਵਧੇਗੀ, ਮਾਰਕੀਟ ਵੀ ਅੱਛੀ ਰਨ ਕਰੇਗੀ ਤੇ ਇੰਡਸਟਰੀ 'ਚ ਵੀ ਵਧਾਵਾ ਆਏਗਾ ਤੇ ਬਹੁਤ ਵਧੀਆ ਸਟੈਪ ਹੈ ਤੇ ਮੈਂ ਮੁਬਾਰਕਬਾਦ ਦਿੰਦਾ।
ਉਹਨਾਂ ਨੇ ਸ਼ਹਿਰ ਦੇ ਵਿੱਚ ਲਾਈ ਗਈ ਹੈ, ਅੱਗੇ ਸ਼ਹਿਰ ਤੋਂ ਬਾਹਰ ਕੀਤਾ ਕਿਤੇ ਨੇ, ਹੁਣ ਲੋਕਾਂ ਨੂੰ ਟ੍ਰੈਫਿਕ ਦਾ ਵੀ
ਬਿਲਕੁਲ, ਅੱਗੇ ਮੈਨੇਜਮੈਂਟ ਕਮੇਟੀ ਨਾਲ ਬੱਗਾ ਜੀ ਦੀ ਮੀਟਿੰਗ ਵੀ ਹੋਈ ਸੀਗੀ ਤੇ ਮੈਂ ਜਿਵੇਂ ਦੱਸਿਆ ਕਿ ਸ਼ਹਿਰ ਦੇ ਵਿੱਚ, ਦੇਖੋ, ਸ਼ਹਿਰ ਦੇ ਵਿੱਚ ਇੰਡਸਟਰੀਅਲ ਸਿਟੀ ਹੋਣ ਦੇ ਨਾਤੇ ਅੱਗੇ ਹੋਟਲਸ ਵਗੈਰਾ ਦੇ ਵਿੱਚ ਹੁੰਦਾ ਸੀ ਜਾਂ ਕਿਤੇ ਹਾਲ ਬੁੱਕ ਕਰਵਾਉਂਦੇ ਸੀ। ਅੱਜ ਵੱਡਾ ਦੇਖੋ ਮੈਦਾਨ ਮਿਲ ਗਿਆ। ਵੱਡੇ ਮੈਦਾਨ ਦੇ ਨਾਲ ਕੀ ਇੱਕ ਪਾਰਕਿੰਗ ਦੀ ਫੈਸਿਲਿਟੀ, ਟ੍ਰੈਫਿਕ ਤੋਂ ਬਚਾਂਗੇ, ਪਾਰਕਿੰਗ ਦੀ ਫੈਸਿਲਿਟੀ ਹੈਗੀ ਅੱਛੀ ਹੈ, ਨਾਲੇ ਪ੍ਰੋਡਕਟਸ ਨੂੰ ਅੱਛੀ ਤਰ੍ਹਾਂ ਅਸੀਂ ਦਿਖਾ ਪਾਵਾਂਗੇ। ਬਹੁਤ ਅੱਛਾ ਸਟੈਪ ਹੈ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਅਪੀਲ ਕਰੂੰਗਾ, ਪਲੀਜ਼ ਜ਼ਰੂਰ ਆ ਕੇ ਇੱਥੇ ਵਿਜ਼ਿਟ ਕਰੋ। ਵਿਜ਼ਿਟ ਕਰਕੇ ਇੱਥੇ ਪ੍ਰੋਡਕਟਸ ਦੇਖੋ। ਦੇਖੋ, ਸਾਡੀ ਇੰਡਸਟਰੀਲਿਸਟ ਖੜੇ, ਸਾਡੇ ਭਰਾ ਮਿਹਨਤ ਕਰਦੇ ਸਾਰਾ ਦਿਨ ਉੱਥੇ, ਉਹਨਾਂ ਦੀ ਲੇਬਰ ਵੀ ਕੰਮ ਕਰਦੀ ਹੈ, ਇੰਡਸਟਰੀ ਭਰਾ ਖੁਦ ਕੰਮ ਕਰਦੇ ਆ। ਇਹਨਾਂ ਦਾ ਪ੍ਰੋਡਕਟਸ ਦੇਖੀਏ, ਇਹਨਾਂ ਦੀ ਮਿਹਨਤ ਚੈੱਕ ਕਰੀਏ, ਜੋ ਇਹਨਾਂ ਦਾ ਮੁੱਲ ਆਪਾਂ ਮਿਹਨਤ ਦਾ।
ਸਾਡੇ ਨਾਲ ਖੜੇ ਨੇ ਤੇ ਅਸੀਂ ਇਹਨਾਂ ਦੇ ਮਾਰਫਤ ਅਸੀਂ ਸਾਡੇ ਮਾਨਯੋਗ ਸਾਡੇ ਚਾਚਾ ਜੀ ਵੀ, ਮੈਂ ਪਿਆਰ ਨਾਲ ਕਹਿੰਦਾ ਬੱਗਾ ਸਾਹਿਬ ਨੂੰ, ਆਪਣੇ ਚਾਚਾ ਜੀ ਦੇ ਮਾਰਫਤ, ਆਪਣੇ ਭਤੀਜੇ ਦੇ ਮਾਰਫਤ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੱਕ ਗੁਜ਼ਾਰਿਸ਼ ਕਰਾਂਗਾ। ਬਈ ਗੁਜ਼ਾਰਿਸ਼ ਆ ਹੈ ਬਈ ਸਾਡਾ 1.5 ਕਰੋੜ ਰੁਪਏ ਦੇ ਕਰੀਬ ਇੱਥੇ ਬੱਗਾ ਸਾਹਿਬ ਸਾਡਾ ਖਰਚਾ ਆ ਗਿਆ।
ਹੂੰ ਹੂੰ
ਦੇਖੋ, ਆਹ ਵਾਲਾ ਗਰਾਊਂਡ, ਇੱਥੇ ਜਾਂ ਤਾਂ ਦੁਸਹਿਰਾ ਮੇਲਾ ਲੱਗਦੇ ਆ, ਆਹ ਗਵਰਨਮੈਂਟ ਕਾਲਜ ਫॉर ਗਰਲਸ the ground ਹੈ। ਅਗਰ ਇਸ ਲੋਕੇਸ਼ਨ ਨੂੰ ਇੱਥੇ ਮਲਟੀ ਸਟੋਰੀ ਬਿਲਡਿੰਗ ਸਰਕਾਰ ਬਣਾ ਦੇਵੇ ਤੇ ਸਾਡਾ ਖਰਚਾ ਬਚ ਜਾਏਗਾ। ਇੱਕ ਅਸੀਂ ਐਗਜ਼ੀਬਿਸ਼ਨ ਪੀਏਯੂ 'ਚ ਲਗਾ ਰਹੇ ਹਾਂ, ਇੱਕ ਅਸੀਂ ਐਗਜ਼ੀਬਿਸ਼ਨ ਇੱਥੇ ਲਗਾ ਰਹੇ ਹਾਂ ਔਰ ਸਾਲ ਦੇ ਵਿੱਚ ਸਾਡੀਆਂ ਚਾਰ ਐਗਜ਼ੀਬਿਸ਼ਨਸ ਹੁੰਦੀਆਂ ਔਰ ਸਾਡੇ ਸੰਜੂ ਧੀਰ ਜੀ ਹੈਗੇ ਨੇ, ਦਰਸ਼ਨ ਡਾਬਰ ਜੀ ਹੈ, ਉਹ ਵੀ ਐਗਜ਼ੀਬਿਸ਼ਨ ਲਗਾਉਂਦੇ ਆ। ਕਿਉਂ ਨਾ ਬਈ ਗਵਰਨਮੈਂਟ ਨੂੰ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਮਾਰਫਤ ਵੀ ਸਾਨੂੰ ਇਸ ਤਰ੍ਹਾਂ ਦੇ ਕੋਈ ਹੋਰ ਲੋਕੇਸ਼ਨ 'ਚ ਜਿਹੜੀ ਸੈਂਟਰ ਆਫ the city ਹੋਵੇ, ਜਿਹਦੇ ਵਿੱਚ ਖੁੱਲੀ ਪਾਰਕਿੰਗ ਦੀ ਫੈਸਿਲਿਟੀ ਹੋਵੇ, ਇੱਥੇ ਮਲਟੀ ਸਟੋਰੀ ਬਿਲਡਿੰਗ ਕਿਉਂ ਨਹੀਂ ਬਣ ਸਕਦੀ? ਉਹਨੂੰ ਅਸੀਂ ਸ਼ਾਪਿੰਗ ਕੰਪਲੈਕਸ ਦੇ ਵਿੱਚ ਵੀ ਯੂਜ਼ ਕਰ ਸਕਦੇ ਹੈਗੇ ਹਾਂ।
ਸੈਂਟਰ ਮੰਨ ਲਓ।
ਐਗਜ਼ੀਬਿਸ਼ਨ ਸੈਂਟਰ ਮੰਨ ਲਈਏ ਉਹਨੂੰ। ਤੇ ਆਹ ਸਾਡੀ ਨਾ ਤਕਰੀਬਨ 20 ਸਾਲਾਂ ਤੋਂ ਸਰਕਾਰਾਂ ਨੂੰ ਸਾਡੀ ਗੁਜ਼ਾਰਿਸ਼ ਹੈ ਵੀ ਜਿਸ ਤਰ੍ਹਾਂ ਹੁਣ ਸਾਡਾ ਇਹਦਾ ਖਰਚਾ ਅਸੀਂ 1,77,000 ਰੁਪਈਆ ਇੱਕ ਪਾਰਟਿਸਪੈਂਟ ਤੋਂ ਲਿਆ ਹੈਗਾ, 1.5 ਲੱਖ ਪਲੱਸ 18% GST। ਅਸੀਂ ਹੋਟਲ 'ਚ ਵੀ ਸਾਡਾ 1.5 2 ਕਰੋੜ ਦਾ ਬਿੱਲ ਆ ਜਾਂਦਾ ਹੈਗਾ। ਤੁਸੀਂ ਆਹ ਦੇਖੋ ਵੀ ਅਗਰ ਹੋਰ ਸਾਰੀਆਂ ਐਗਜ਼ੀਬਿਸ਼ਨ ਦਾ ਤਕਰੀਬਨ 10 ਤੋਂ 15 ਕਰੋੜ ਦਾ ਹਰ ਸਾਲ ਦਾ ਖਰਚਾ ਆਉਂਦਾ ਹੈ। ਅਗਰ ਉਹੀ ਪੈਸਾ ਅਸੀਂ ਸਰਕਾਰ ਨੂੰ ਦੇ ਕੇ, ਜਗ੍ਹਾ ਗਵਰਨਮੈਂਟ ਦੀ ਹੋ ਜਾਏ, ਪੈਸਾ ਅਸੀਂ ਲੋਕ ਦੇ ਦਈਏ ਤਾਂ ਹਮੇਸ਼ਾ ਵਾਸਤੇ ਇੱਕ ਮਲਟੀ ਸਟੋਰੀ ਬਿਲਡਿੰਗ ਬਣ ਜਾਏ, ਇੱਕ ਚਾਈਨਾ ਦੀ ਤਰਜ਼ ਦੇ ਉੱਪਰ, ਇੱਕ ਯੂਰਪ ਦੀ ਤਰਜ਼ ਦੇ ਉੱਤੇ ਸਾਨੂੰ ਇੱਕ ਐਗਜ਼ੀਬਿਸ਼ਨ ਸੈਂਟਰ ਮਿਲ ਜਾਏ ਤੇ ਆਮ ਆਦਮੀ ਪਾਰਟੀ ਸਰਕਾਰ ਦੀ ਬੱਲੇ ਬੱਲੇ ਹੋ ਜਾਏਗੀ। ਸਾਡੇ ਚਾਚਾ ਜੀ ਬੱਗਾ ਸਾਹਿਬ ਸਾਡੇ ਜਿੰਦਾਬਾਦ ਹੋ ਜਾਏਗੀ ਜੀ। ਸਾਡੀ ਆਹੀ ਤੁਹਾਨੂੰ ਗੁਜ਼ਾਰਿਸ਼ ਹੈ ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਸਾਨੂੰ ਆ ਕੇ ਆਪਣੇ ਬਲੇਸਿੰਗਸ, ਆਪਣਾ ਸਾਨੂੰ ਗੁੱਡ ਵਿਸ਼ੇਸ ਦਿੱਤੀਆਂ।
ਬਹੁਤ ਹੀ ਸਤਿਕਾਰਯੋਗ ਸਾਰਿਆਂ ਦੇ ਇੰਡੀਆ ਦੇ ਵਪਾਰੀਆਂ ਦਾ ਅੱਜ ਦੀ ਇਸ AIFGMA ਦੀ ਜਿਹੜੀ ਸਾਡਾ 6th edition ਲੱਗਿਆ, ਉਹਦੇ ਵਿੱਚ ਸਵਾਗਤ ਹੈ। ਅੱਜ ਦੂਸਰਾ ਦਿਨ ਹੈ ਜਿਵੇਂ ਕਿ, ਔਰ ਕਸਟਮਰ ਦੀ ਫੁੱਟਫਾਲ ਸਵੇਰੇ 9 ਵਜੇ ਤੋਂ ਹੀ ਲੱਗੀ ਹੋਈ ਹੈ ਔਰ ਅਰਾਊਂਡ ਇਸ ਟਾਈਮ 2500 ਪਲੱਸ ਕਸਟਮਰ ਆ ਚੁੱਕਾ ਹੈ ਸੈਕਿੰਡ ਦਿਨ, ਔਰ ਸਾਨੂੰ ਉਮੀਦ ਹੈ ਕਿ ਥਰਡ ਦਿਨ ਵੀ ਸਾਡਾ ਬਹੁਤ ਅੱਛਾ ਜਾਏਗਾ। ਜਿਸ ਤਰ੍ਹਾਂ ਕਿ ਸ਼ਹਿਰ ਦੇ ਵਿਚਕਾਰ ਹੋਣ ਦਾ ਸਾਨੂੰ ਕਾਫੀ ਇਹਦਾ ਬੈਨੀਫਿਟ ਮਿਲ ਰਿਹਾ ਹੈ, ਔਰ ਸਾਨੂੰ ਜਿਸ ਚੀਜ਼ ਦੀ ਆਸ ਸੀਗੀ ਕਿ ਸ਼ਹਿਰ ਦੇ ਨਜ਼ਦੀਕ, ਗੱਦੀਆਂ ਦੇ ਨਜ਼ਦੀਕ ਔਰ ਸਟੇਸ਼ਨ ਦੇ ਨਜ਼ਦੀਕ ਹੋਣ ਦੇ ਨਾਲ ਸਾਨੂੰ ਇਸ ਚੀਜ਼ ਦਾ ਬੜਾ ਹੁੰਗਾਰਾ ਮਿਲਿਆ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਕਸਟਮਰ ਸਾਨੂੰ ਇਹੀ ਕਹਿ ਕੇ ਜਾ ਰਿਹਾ ਹੈ ਕਿ ਹੋਰ ਆਪਾਂ ਇਸ ਪੋਟੈਂਸ਼ੀਅਲ ਨੂੰ ਵਧਾਈਏ ਔਰ ਇਸ ਸਟਾਲਾਂ ਨੂੰ ਆਪਾਂ ਜਿਹੜੇ ਅਸੀਂ 70 ਪਲੱਸ ਹੈਗੇ ਉਹਨਾਂ ਨੂੰ ਅਸੀਂ 150 ਪਲੱਸ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ।
ਕਿੰਨੇ ਸਟਾਲਾਂ ਨੇ ਭਾਗ ਲਿੱਤਾ ਜੀ, ਕਿੰਨੇ ਲੋਕ ਆਏ?
ਇਸ ਟਾਈਮ ਹਾਈ ਬ੍ਰਾਂਡਡ ਅਸੀਂ ਲਾਈਏ ਤਾਂ ਟੋਟਲ ਸਾਡੇ ਕੋਲ 70 ਪਲੱਸ ਸਟਾਲ ਨੇ ਜਿਹੜੇ ਇਸ ਟਾਈਮ ਅਸੀਂ ਐਗਜ਼ੀਬਿਟ ਕਰ ਰਹੇ ਨੇ, ਔਰ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਅਸੀਂ ਵਿੰਟਰ ਦੇ ਵਿੱਚ ਆਵਾਂਗੇ ਤਾਂ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਅਸੀਂ 150 ਤੱਕ ਲੈ ਕੇ ਜਾਈਏ।
ਲੋਕਾਂ ਨੂੰ ਕੀ ਅਪੀਲ ਕਰੋਗੇ ਇੱਥੇ ਆਓ?
ਮੈਂ ਇਹੀ ਕਹਿਣਾ ਚਾਹਾਂਗਾ ਹਰ ਇੱਕ ਵਪਾਰੀ ਨੂੰ ਕਿ ਤੁਸੀਂ ਆਓ, ਸਾਡੇ ਪ੍ਰੋਡਕਟਸ ਦੇਖੋ, ਸੈਂਪਲਿੰਗ ਦੇਖੋ, ਬਿਹਤਰੀਨ ਸੈਂਪਲਿੰਗ ਹੈ ਔਰ ਤੁਸੀਂ ਆਪਣੇ ਵਾਜਬ ਰੇਟਾਂ 'ਤੇ ਇੱਥੇ ਹਰ ਚੀਜ਼ ਮਿਲ ਰਹੀ ਹੈ। ਸੋ ਤੁਸੀਂ ਆਓ, ਸਾਨੂੰ ਸਾਡਾ ਸਾਥ ਦਿਓ ਤਾਂ ਜੋ ਅਸੀਂ ਇਸ ਪਲੇਟਫਾਰਮ ਨੂੰ ਹੋਰ ਅੱਗੇ ਲੈ ਕੇ ਜਾ ਸਕੀਏ। Thank you.
ਦੇਖੋ, ਚੁਆਇਸ ਬਹੁਤ ਵਧੀਆ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ। ਬਹੁਤ ਵਧੀਆ ਆਰਟੀਕਲ ਨੇ, ਹਰ ਇੱਕ ਚੀਜ਼, ਚਾਹੇ ਕੋਲਰ ਦੇ ਵਿੱਚ ਹੋਵੇ, ਚਾਹੇ ਰਾਊਂਡ ਨੈਕ ਦੇ ਵਿੱਚ ਹੋਵੇ, ਈਵਨ ਕਿ ਪਜਾਮਾ ਵੀ ਇਹਨਾਂ ਕੋਲ, ਅਤੇ ਬਹੁਤ ਵਧੀਆ ਆਰਟੀਕਲ ਨੇ, ਬਿਲਕੁਲ ਡਿਫਰੈਂਟ ਟਾਈਪ ਆ। ਚੁਆਇਸ ਬਹੁਤ ਵਧੀਆ ਇਹਨਾਂ ਦੀ, ਟੇਸਟ ਬਹੁਤ ਵਧੀਆ। ਤੁਸੀਂ ਆਓਗੇ ਤਾਂ ਤੁਹਾਨੂੰ ਆਪੇ ਆਪਣੇ ਆਪ ਹੀ ਤੁਹਾਨੂੰ ਲੱਗਣ ਲੱਗ ਜਾਣਾ ਵੀ ਯਾਰ ਵੀ ਮਾਰਕੀਟ ਨਾਲੋਂ ਬੜੀਆਂ ਡਿਫਰੈਂਟ ਚੀਜ਼ਾਂ ਨੇ।
ਲੋਕਾਂ ਨੂੰ ਕੀ ਸੰਦੇਸ਼ ਦੋਗੇ, ਜਿੱਦਾਂ 2 ਦਿਨ ਰਹੇ, ਅੱਜ ਦੂਜਾ ਦਿਨ ਹੈ?
ਹਾਂ, ਮੈਂ ਇਹ ਕਹਿ ਰਿਹਾ ਅੱਜ ਦਾ ਦਿਨ ਦੇਖੋ, ਅੱਜ ਮਿਡਲ ਡੇ ਆ ਅਤੇ ਕੱਲ੍ਹ ਲਾਸਟ ਡੇ ਆ, ਅਤੇ ਜੇ ਅੱਜ ਨਹੀਂ ਆ ਸਕਦੇ ਤਾਂ ਕੱਲ੍ਹ ਲਾਸਟ ਡੇ ਆ, ਤਾਂ ਕੱਲ੍ਹ ਤੱਕ ਜ਼ਰੂਰ ਤੁਸੀਂ ਵਿਜ਼ਿਟ ਕਰੋ, ਮਸਟ ਵਿਜ਼ਿਟ ਕਰੋ, ਆਪਾਂ ਤਾਂ ਇਹ ਕਹਿ ਰਹੇ ਹਾਂ।
ਲੋਕੀ ਆ ਰਹੇ ਨੇ?
ਹਾਂਜੀ, ਆ ਰਹੇ ਆ, ਈਵਨ ਕਿ ਇਕੱਲੇ ਪੰਜਾਬ ਤੋਂ ਨਹੀਂ, ਅਦਰ ਸਟੇਟਸ ਤੋਂ ਹੋ ਗਿਆ, ਤੁਸੀਂ ਆਲ ਓਵਰ ਇੰਡੀਆ ਕਹਿ ਸਕਦੇ ਹੋ, ਕਾਫੀ ਕਸਟਮਰ ਆ ਰਹੇ ਨੇ, ਬਹੁਤ ਜ਼ਿਆਦਾ ਵਿਜ਼ਿਟ ਕਰ ਰਹੇ ਨੇ।
ਹਾਂ ਬਾਈ ਜੀ, ਤੁਸੀਂ ਇੱਥੇ ਪਹੁੰਚੇ ਹੋ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲਿਆ?
ਇਹ ਤਾਂ ਮੈਂ ਜੀ ਹਰ ਵਾਰੀ ਇਹਨਾਂ ਦੀ ਐਗਜ਼ੀਬਿਸ਼ਨ 'ਤੇ ਜ਼ਰੂਰ ਆਉਂਦਾ ਔਰ ਮੈਂ ਸਾਰਾ ਸਮਾਨ ਇਹਨਾਂ ਦਾ ਮੈਂ ਕਲੈਕਟ ਕਰਦਾ, ਦੇਖਦਾ ਵੀ ਬਹੁਤ ਹੀ ਇਹ ਬ੍ਰਾਂਡ ਫੇਲ ਕਰ ਦਿੰਦੇ ਨੇ। ਇਹਨਾਂ ਦਾ ਜੋ ਵੀ ਪ੍ਰੋਡਕਟ ਹੈ ਨਾ, ਟੀ ਸ਼ਰਟ ਲੈ ਲਓ, ਪਜਾਮਾ ਲੈ ਲਓ, ਲੋਅਰ ਜੋ ਵੀ ਹੈ, ਬਹੁਤ ਵਧੀਆ ਕੁਆਲਿਟੀ ਇਹਨਾਂ ਦੀ। ਅੱਗੋਂ ਵੀ ਇਹ ਕੁਆਲਿਟੀ ਹੋਰ ਮੇਨਟੇਨ ਕਰਕੇ ਬਹੁਤ ਵਧੀਆ, ਦਿਨ ਬ ਦਿਨ ਇਹਨਾਂ ਦਾ ਪ੍ਰੋਗਰੈਸ ਬਹੁਤ ਵਧੀਆ ਚੱਲ ਰਿਹਾ, ਅੱਛਾ ਚੱਲ ਰਿਹਾ ਇਹਨਾਂ ਦਾ ਰਿਸਪੋਂਸ ਵੀ।
ਅਰੁਣ ਜੀ ਨਮਸਕਾਰ। ਮੈਂ ਤੁਹਾਡੇ ਰਾਹੀਂ ਤੁਹਾਡੇ ਵਿਊਅਰਸ ਦਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਫਾਸਟ ਨਿਊਜ਼ ਦਾ ਕਿ ਤੁਸੀਂ ਇੱਥੇ ਸਾਡੇ ਐਗਜ਼ੀਬਿਸ਼ਨ ਤੇ ਆਏ ਹੋ। ਇਹ AIFGMA, All India Fashion Garment Manufacture Association, a wing of BKTK, Bahadur Ke Knitwear and Textile Association, ਜਿਹਦੇ ਪ੍ਰਧਾਨ ਤਰੁਣ ਜੈਨ ਬਾਵਾ ਜੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਐਗਜ਼ੀਬਿਸ਼ਨ ਲੱਗ ਰਹੀ ਹੈ। ਇਹਦੇ ਵਿੱਚ ਲੁਧਿਆਣਾ ਦੇ ਸਾਰੇ ਟੌਪ ਮੋਸਟ ਫੈਸ਼ਨ ਦੇ ਜਿਹੜੇ, ਜਿੱਦਾਂ ਹੀ ਨਾਮ ਦੱਸਦਾ ਸਾਡਾ, ਫੈਸ਼ਨ ਦੇ ਜਿਹੜੇ ਵੀ ਮੈਨੂਫੈਕਚਰਰਸ ਨੇ, ਉਹਨਾਂ ਦੀ ਜੋ ਉਹਨਾਂ ਦੇ ਸੈਂਪਲਸ ਨੇ ਜੋ ਇੱਥੇ ਪ੍ਰੈਜ਼ੈਂਟ ਕੀਤੇ ਜਾ ਰਹੇ ਨੇ। ਇਹ ਟੋਟਲੀ ਇੱਕ B2B, business to business opportunity ਹੈ। ਸਾਰੇ ਟਰੇਡਰਸ, ਸਾਰੇ ਹੋਲਸੇਲਰਸ ਪੈਨ ਇੰਡੀਆ ਲਈ ਜਿਹੜੇ ਆ ਕੇ ਇੱਥੇ ਸਾਡੇ ਇੱਥੇ ਆ ਕੇ as a visitor, as a ਆ ਕੇ ਇੱਥੇ ਸਾਰੀ ਐਗਜ਼ੀਬਿਸ਼ਨ ਨੂੰ ਦੇਖਣ।
ਕਿੱਦਾਂ ਦਾ ਰਿਹਾ ਵੀ ਅੱਜ ਲੱਗਦਾ ਵੀ ਸ਼ਹਿਰ ਦੇ ਵਿੱਚ ਹੀ ਲਾਈ ਹੈ, ਥੋੜ੍ਹਾ ਅੱਗੇ ਲਾਉਂਦੇ ਸ਼ਹਿਰ ਤੋਂ ਥੋੜ੍ਹਾ ਬਾਹਰ ਲੋਕਾਂ ਨੂੰ ਟ੍ਰੈਫਿਕ ਆਉਂਦਾ ਹੈ, ਇੱਥੇ ਮੇਨ ਤੁਸੀਂ ਸ਼ਹਿਰ ਦੇ ਵਿੱਚ ਲਾਈ ਹੈ, ਕਿੱਦਾਂ ਦਾ ਲੋਕਾਂ ਦਾ?
ਬਹੁਤ ਦੇਖੋ, ਤੁਸੀਂ ਆਪ ਹੀ ਦੱਸਤਾ ਕਿ ਟ੍ਰੈਫਿਕ ਤੋਂ ਬਾਹਰ ਤੇ ਲੋਕਾਂ ਨੂੰ ਜਿਹੜਾ ਵੀ ਦੂਰ ਸ਼ਹਿਰ ਤੋਂ ਬਾਹਰ ਨਿਕਲਣਾ ਆਪਣੇ ਆਪ 'ਚ ਇੱਕ ਟੈਨਸ਼ਨ ਕ੍ਰੀਏਟ ਕਰਦਾ ਸੀਗਾ, ਲੇਕਿਨ ਹੁਣ ਹਰੇਕ ਬੰਦਾ ਇਹੀ ਸਾਨੂੰ ਆ ਕੇ ਕਹਿ ਰਿਹਾ ਕਿ this is the best location you have choose, ਇਹ ਬਹੁਤ ਵਧੀਆ ਲੋਕੇਸ਼ਨ ਤੁਸੀਂ ਲਿੱਤੀ ਹੈ ਤੇ ਸਾਨੂੰ ਇਹਦਾ ਬੈਨੀਫਿਟ ਮਿਲ ਰਿਹਾ ਜੀ।
ਵਪਾਰੀਆਂ ਨੂੰ ਮਿਲੂਗਾ ਫਿਰ ਹੌਸਲਾ ਮਿਲੂਗਾ ਪੂਰੀ ਇੱਥੇ?
ਬਿਲਕੁਲ ਜੀ, ਪੂਰਾ ਹੌਸਲਾ ਜੀ, ਪੂਰਾ ਹੌਸਲਾ। ਤਾਂ ਹੀ ਦੇਖ ਲਓ, ਪਿਛਲੀ 6 ਐਡੀਸ਼ਨ ਹੈ ਤੇ ਸਾਡੇ ਦਿਨ ਪਰ ਦਿਨ ਐਗਜ਼ੀਬਿਟਰ ਵੱਧ ਰਹੇ ਨੇ।